Twenty, play, play, girls, play, girls.
ਨਹੀਂ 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 ਨਹੀਂ, ਕੁਛ ਨਹੀਂ, ਨਹੀਂ।
Twenty.
ਇੱਕ ਨੈਚੁਰਲ ਜੀ ਕਰਾਓ, ਉਧਰ ਨੂੰ ਦੇ ਦਿਓ।
ਜੈਕਾਰਾ ਕ੍ਰਿਸ਼ਨ ਦਾ।
Very good. ਅੱਜ ਜਨਮ ਅਸ਼ਟਮੀ ਦੀ ਜੋ ਸਾਰੀ ਵਿਸ਼ਵ ਦੇ ਵਿੱਚ ਕ੍ਰਿਸ਼ਨ ਭਗਤ ਔਰ ਪ੍ਰਭੂ ਦੇ ਪ੍ਰੇਮੀ ਮਨਾ ਰਿਹਾ, ਉਹਦੀ ਮੈਂ ਸਾਰੇ ਕ੍ਰਿਸ਼ਨ ਭਗਤਾਂ ਨੂੰ ਔਰ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਉਹ ਸਾਰਿਆਂ ਤੇ ਕਿਰਪਾ ਬਣਾਈ ਰੱਖਣ ਔਰ ਅਸੀਂ ਇੱਦਾਂ ਹੀ ਰਲ ਮਿਲ ਕੇ ਇਹ ਤਿਉਹਾਰ ਜਿਹੜੇ ਆ ਮਨਾਉਂਦੇ ਰਹੀਏ।
ਸੋਨੂੰ ਜੀ, ਅੱਜ ਨਕੋਦਰ ਦੇ ਵਿੱਚ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਜਨਮ ਅਸ਼ਟਮੀ ਦਾ ਤਿਉਹਾਰ ਸਾਡੇ ਬਹੁਤ ਹੀ ਪਵਿੱਤਰ ਤਿਉਹਾਰਾਂ ਦੇ ਵਿੱਚੋਂ ਇੱਕ ਤਿਉਹਾਰ ਆ, ਜੋ ਕਿ ਸਾਡੇ ਨਕੋਦਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਤੇ ਦੇਸ਼ ਵਿਦੇਸ਼ ਦੇ ਵਿੱਚ ਬਹੁਤ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਇਸੇ ਤਰ੍ਹਾਂ ਹੀ ਚਾਹੁੰਦੇ ਹਾਂ ਕਿ ਇਹ ਤਿਉਹਾਰ ਇਸੇ ਤਰ੍ਹਾਂ ਹੀ ਬਹੁਤ ਹੀ ਧੂਮਧਾਮ ਨਾਲ ਮਨਾਏ ਜਾਣ। ਸਾਰੇ ਜੋ ਸਾਡੇ ਹਿੰਦੂ ਧਰਮ ਦੇ ਤਿਉਹਾਰ ਨੇ, ਬਹੁਤ ਹੀ ਧੂਮਧਾਮ ਦੇ ਨਾਲ ਮਨਾਏ ਜਾਣ, ਤਾਂ ਕਿ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸਾਡੇ ਹਿੰਦੁਸਤਾਨ ਦਾ ਇਤਿਹਾਸ ਪਤਾ ਲੱਗ ਸਕੇ ਕਿ ਹਿੰਦੁਸਤਾਨ ਇੱਕ ਪਵਿੱਤਰ ਧਰਤੀ, ਜਿੱਥੇ ਹਰ ਧਰਮ ਨੂੰ, ਹਰ ਆਪਾਂ ਜਿਸ ਤਰ੍ਹਾਂ ਕਹਿ ਦਿੰਦੇ ਹਰ ਧਰਮ ਦੇ ਤਿਉਹਾਰ ਆ, ਉਹਦੇ ਵਿੱਚ ਸਭ ਤੋਂ ਵੱਧ ਤਿਉਹਾਰ ਹਿੰਦੂ ਧਰਮ ਦੇ ਤਿਉਹਾਰਾਂ ਨੂੰ ਬਹੁਤ ਹੀ ਵੱਧ ਚੜ੍ਹ ਕੇ ਮਨਾਇਆ ਜਾਂਦਾ। ਤੇ ਇਸੇ ਨਾਲ ਹੀ ਅਸੀਂ ਮੈਂ ਅੱਜ ਆਪਣੇ ਵੱਲੋਂ, ਆਪਣੀ ਟੀਮ ਭਾਰਤੀ ਜਨਤਾ ਪਾਰਟੀ ਵੱਲੋਂ ਨਕੋਦਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਦੇਸ਼ ਵਿਦੇਸ਼ ਦੇ ਵਿੱਚ ਜੋ ਇਹ ਤਿਉਹਾਰ ਮੰਨ ਰਹੇ ਆ, ਪੂਰੇ ਹਿੰਦੁਸਤਾਨ ਤੇ ਪੂਰੇ ਵਿਦੇਸ਼ ਦੀ ਧਰਤੀ ਦੇ ਜੋ ਮੰਦਰਾਂ ਦੇ ਵਿੱਚ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਤੇ ਨਾਲ ਹੀ ਪਰਮਾਤਮਾ ਨੂੰ ਕਹਿਣਾ ਚਾਹੁੰਦੇ ਆ, ਅਰਦਾਸ ਵੀ ਕਰਦੇ ਆ, ਇਸੇ ਤਰ੍ਹਾਂ ਹੀ ਇਹ ਤਿਉਹਾਰ ਬਹੁਤ ਧੂਮਧਾਮ ਦੇ ਨਾਲ ਮਨਾਇਆ ਜਾਵੇ।
ਹਾਂਜੀ ਨੀਤਾ ਜੀ, ਅੱਜ ਨਕੋਦਰ ਦੇ ਵਿੱਚ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਜ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਜਨਮ ਅਸ਼ਟਮੀ ਦਾ ਤਿਉਹਾਰ ਹੈ, ਉਹ ਮਨਾਇਆ ਜਾ ਰਿਹਾ ਹੈ ਔਰ ਬਹੁਤ ਹੀ ਮਿਹਨਤ ਕਰਦੇ ਆ ਜੋ ਕਿ ਕਲੱਬ ਦੇ ਮੈਂਬਰ ਨੇ ਔਰ ਬਹੁਤ ਅੱਛੀ ਤਰੀਕੇ ਨਾਲ, ਬਹੁਤ ਸੁੰਦਰ ਤਰੀਕੇ ਨਾਲ ਜੋ ਮੰਦਿਰ ਆ ਸਜਾਇਆ ਹੋਇਆ ਹੈ ਔਰ ਸੰਗਤਾਂ ਆ ਰਹੀਆਂ ਔਰ ਅ, ਅ, ਪ੍ਰਭੂ ਸ਼੍ਰੀ ਬਾਂਕੇ ਬਿਹਾਰੀ ਜੀ ਦਾ, ਕ੍ਰਿਸ਼ਨ ਜੀ ਦਾ ਜੋ ਆਸ਼ੀਰਵਾਦ ਹੈ, ਉਹ ਲੈ ਰਹੀਆਂ ਆ ਤੇ ਰੌਣਕਾਂ ਲੱਗੀਆਂ ਜੀ ਮੰਦਿਰਾਂ ਦੇ ਵਿੱਚ। ਬਹੁਤ ਵਧੀਆ ਔਰ ਬਹੁਤ ਮਨ ਨੂੰ ਸਕੂਨ ਦਿੰਦਾ ਹੈ।
ਅੱਜ ਦੇ ਦਿਨ ਤੇ ਕੀ ਮੈਸੇਜ ਦੋਗੇ?
ਮੈਸੇਜ ਤਾਂ ਇਹੀ ਹੈ ਜੀ ਕਿ ਆਪਾਂ ਜੋ ਸਾਰੇ ਤਿਉਹਾਰ, ਜਿੰਨੇ ਵੀ ਆਪਣੇ ਤਿਉਹਾਰ ਆਉਂਦੇ ਆ, ਉਹ ਸਾਰੇ ਰਲ ਮਿਲ ਕੇ ਮਨਾਇਆ ਕਰੀਏ, ਇੱਕ ਦੂਜੇ ਦਾ ਸਾਥ ਦਈਏ ਔਰ ਰਲ ਮਿਲ ਕੇ ਸਾਰੇ ਤਿਉਹਾਰ ਮਨਾਇਆ ਕਰੀਏ, ਇਕੱਠੇ ਰਹੀਏ, ਇਹ ਕਿਉਂਕਿ ਏਕਤਾ ਦੇ ਵਿੱਚ ਹੀ ਕਹਿੰਦੇ ਹੁੰਦੇ ਆ ਵੀ ਬਲ ਆ। ਤੇ ਇਸ ਕਰਕੇ ਆਪਾਂ ਸਾਰੇ ਇਕੱਠੇ ਰਹਿ ਕੇ ਰਲ ਮਿਲ ਕੇ ਸਾਰੇ ਤਿਉਹਾਰ ਮਨਾਈਏ ਤਾਂ ਜੋ ਇੱਕ ਵਧੀਆ ਸਮਾਜ ਦੀ ਸਿਰਜਣਾ ਹੋ ਸਕੇ।